ਤੇ ਹੁਣ ਚੱਲਿਆ ਬੰਦਾ ਅੰਦਰ। Okay, bye bye.
ਟੈਂਕੀ ਅਨਲੋਡ ਕਰਾ ਯਾਰ।
ਹੈਂ?
ਟੈਂਕੀ ਅਨਲੋਡ ਕਰਾ, ਕਿੱਥੇ ਕਰਾਣੀ ਹੈ?
ਕੀ ਹੋਇਆ, ਪੋਟੀ ਆ ਗਈ ਏ? ਐ ਐ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਅੱਜ ਫਿਰ ਸਵੇਰੇ ਸਵੇਰੇ ਤਿਆਰ ਹੋ ਗਏ ਆ ਕਿਉਂਕਿ ਅਸੀਂ ਚੱਲੇ ਆ ਜੀ ਏਅਰਪੋਰਟ ਜਿੰਦਰ ਨੂੰ ਛੱਡਣ ਵਾਸਤੇ। ਜਿੰਦਰ ਚੱਲਾ ਅੱਜ 4 ਸਾਲ ਬਾਅਦ, 4.5 ਸਾਲ ਬਾਅਦ ਇੰਡੀਆ। ਸਤਿ ਸ੍ਰੀ ਅਕਾਲ। ਕਿੱਦਾਂ ਵੀ ਖਿੱਚ ਲੀਆਂ ਤਿਆਰੀਆਂ? ਦੇਖ ਲਓ ਮੁੰਡੇ ਦਾ ਹੈ, ਸੰਭਿਆ ਨਹੀਂ ਜਾ ਰਿਹਾ ਹੈ, ਖੁਸ਼ੀ ਅਲੱਗ ਹੁੰਦੀ ਹੈ। ਚਲੋ ਚਲੋ।
A few minutes later.
ਨਹੀਂ ਦੀਦੀ, ਨਹੀਂ ਨਹੀਂ, ਮੈਂ ਲਾ ਲੱਗਾ। ਨਹੀਂ ਨਹੀਂ।
ਉਹ ਦੋ ਤਿੰਨ ਵਾਰੀ ਨਾ
ਜਿੰਦਰ,
ਉਹ ਫੜ ਲਾ ਜਿੰਦਰ, ਪਿੱਛੇ ਵੱਡੀ ਭੈਣ ਆ।
ਦੀਦੀ, ਨਹੀਂ, ਮਨਾ ਕਰੋ। ਨਹੀਂ ਨਹੀਂ ਨਹੀਂ।
ਆ ਤੂੰ ਫੜ ਲੈ। ਹਾਂ ਹਾਏ।
ਜੋਈ ਛੇ, ਜੋਈ ਛੇ।
જોઈએ છે, જોઈએ છે, જોઈએ છે।
ਤੇ ਹੁਣ ਅਰਦਾਸ ਹੋਣ ਲੱਗੀ ਹੈ। ਕੋਈ ਨਹੀਂ,
ਅਮਨ ਵੀ ਦੇਖੋ, ਅਮਨ ਦੇਖੋ ਵੇਖੋ।
ਕੋਈ ਗੱਲ ਨਹੀਂ। ਇਹ ਹੁਣ ਗੱਡੀ ਤੁਰਨ ਲੱਗੀ ਹੈ। ਰੁਕੇ ਆ ਤੇਲ ਪਵਾਉਣ ਵਾਸਤੇ।
ਮੈਂ ਤੇ ਵਿੱਚ ਜਹਾਜ਼ ਦਾ ਤੇਲ ਪਾਉਂਦਾ ਰਿਹਾ ਪਹਿਲਾਂ।
ਇਹ ਜਹਾਜ਼ ਦਾ ਬੰਦਾ ਤੇਲ ਪਾਉਂਦਾ ਰਿਹਾ ਫੋਰਚੂਨਰ ਦੇ ਵਿੱਚ, ਉਹ ਵੀ ਫਰੀ ਦਾ। ਜਹਾਜ਼ ਆ ਕੇ ਖੜਦਾ ਸੀ ਤੇ ਇਹ ਬੰਦਾ ਗੱਡੀ ਲੈ ਕੇ ਜਾਂਦਾ ਸੀ ਤੇ ਟਰਾਂਸਫਰ ਹੋ ਜਾਂਦਾ ਸੀ ਇਹਦੀ ਗੱਡੀ ਦੇ ਵਿੱਚ, ਟੈਂਕੀ ਫੁੱਲ ਫਰੀ ਦੇ ਵਿੱਚ। ਤੇ ਹਾਂਜੀ ਦੋਸਤੋ, ਏਅਰਪੋਰਟ ਪਹੁੰਚ ਚੁੱਕੇ ਆ ਤੇ ਟਰੋਲੀ ਲੈ ਲਈ ਹੈ ਤੇ ਹੁਣ ਸਮਾਨ ਰੱਖਦੇ ਆ ਤੇ ਫਿਰ ਚੱਲਦੇ ਆ, ਜਿੰਦਰ ਨੂੰ ਵਾੜਦੇ ਆ ਗੇਟ ਨੰਬਰ 6 ਦੇ ਵਿੱਚ। ਉਧਰ ਚਲਾ ਜਾ, ਚੱਲ ਉੱਥੇ ਮਿਲਦੇ ਆ। ਉਧਰ ਜਾ ਜਾ, ਉਹ ਵਾਲੇ ਪਾਸੇ। ਨਹੀਂ, ਆ ਜਾ।
ਅਰਨਬ ਨੇ ਖਲੇਰਾ ਪਾ ਲਿਆ, ਉਹ ਦੇਖੋ ਹੁਣ ਨਹੀਂ ਆਂਦਾ ਪਿਆ। ਆ ਜਾਓ। ਤੇ ਜਿੰਦਰ ਐਂਟਰ ਹੋ ਗਿਆ ਤੇ ਅਸੀਂ ਹੁਣ 7 ਨੰਬਰ ਗੇਟ ਚੋਂ ਐਂਟਰ ਹੋਵਾਂਗੇ।
ਟੈਂਕੀ ਅਨਲੋਡ ਕਰਾ ਯਾਰ।
ਹੈਂ?
ਟੈਂਕੀ ਅਨਲੋਡ ਕਰਾ, ਕਿੱਥੇ ਕਰਾਣੀ ਹੈ?
ਕੀ ਹੋਇਆ, ਪੋਟੀ ਆ ਗਈ ਏ? ਸੁਸੂ ਅੰਦਰ ਵਾਧੂ। ਤੇ ਆਪਾਂ ਹੁਣ ਅੰਦਰ ਆ ਚੁੱਕੇ ਆ। ਉਹ ਸਾਹਮਣੇ ਹੋਣਾ ਚਾਹੀਦਾ ਜਿੰਦਰ ਕਿਤੇ। ਹੋ ਰਿਹਾ, ਉਹ ਵੇਟ ਕਰਵਾਉਂਦਾ ਪਿਆ। ਆ ਰਿਹਾ। ਤੇ ਤੂੰ ਟੈਂਕੀ ਖਾਲੀ ਕਰਨੀ ਉਧਰ ਕਰਿਆ। ਤੇ ਜਿੰਦਰ ਦੀ ਵਾਰੀ ਆ ਚੁੱਕੀ ਹੈ ਤੇ ਵੇਟ ਤੋਲਦੇ ਪਏ ਉਹਦਾ। ਥੋੜੇ ਚਿਰ 'ਚ ਉਹਨੂੰ ਬੋਰਡਿੰਗ ਪਾਸ ਮਿਲ ਜਾਏਗਾ, ਉਸ ਤੋਂ ਬਾਅਦ ਫਿਰ ਆਪਣੇ ਕੋਲ ਆਏਗਾ ਮਿਲਣ ਵਾਸਤੇ ਤੇ ਉਸ ਤੋਂ ਬਾਅਦ ਆਪਾਂ ਟਾਟਾ ਬਾਏ ਬਾਏ ਕਰਕੇ ਤੇ ਉਹਨੂੰ ਤੋਰ ਦਾਂਗੇ ਅੱਗੇ ਇਮੀਗ੍ਰੇਸ਼ਨ ਵੱਲ। ਇਹ ਬੰਦਾ ਟੈਂਕੀ ਅਨਲੋਡ ਕਰਕੇ ਆ ਗਿਆ, ਸਹਿਜ ਕਰਕੇ ਬੰਦ ਕਰਤਾ ਉਹਨਾਂ ਨੇ। ਹਾਂ, ਆਹੋ, ਇਹੀ ਸੀ।
A few minutes later.
ਆ ਵੀ ਆ ਮੁੰਡਾ ਆ ਗਿਆ ਸਾਨੂੰ ਮਿਲਣ ਵਾਸਤੇ। ਓਏ ਅਮਨ ਰੋ ਪਿਆ, ਅਮਨ ਰੋ ਪਿਆ।
ਘਰ ਜਾਂਦੇ ਨਹੀਂ ਰੋਇਆ।
ਘਰ ਵਾਲੀ ਜਾਨ ਤੇਰੀ ਬੰਦਾ ਰੋਂਦਾ। ਹਾਂ, ਹਰਜਾ ਸੁਣ ਰਹੀ ਹੈ, ਹਰਜਾ ਸੁਣ ਰਹੀ ਹੈ। ਮੁੰਡਾ 4 4.5 ਸਾਲ ਬਾਅਦ ਇੰਡੀਆ ਚੱਲਿਆ ਹੈ ਤੇ ਮੁੰਡੇ ਦੇ ਚਿਹਰੇ ਤੇ ਖੁਸ਼ੀ ਵੀ ਹੈ, ਵਿੱਚੋਂ ਨਾ ਦਿਲ ਧਕ ਧਕ ਵੀ ਕਰ ਰਿਹਾ। ਕਿੰਨਾ ਚਿਰ ਰਹਿਣਾ ਬਈ?
ਇੰਡੀਆ 2 ਮਹੀਨੇ।
ਓਕੇ, ਧਿਆਨ ਨਾਲ ਹੈ, ਸੇਫ ਫਲਾਈਟ। ਬਾਰੀ ਚੋਂ ਬਾਹਰ ਨਹੀਂ ਕੱਢਣਾ ਕੋਈ, ਕੇਲੇ ਕੁਲੇ ਲੈਣ ਨਹੀਂ ਉਤਰਨਾ ਥੱਲੇ। ਓਕੇ।
ਓਕੇ ਬਾਈ, ਧਿਆਨ ਰੱਖੀ ਆਪਣਾ।
ਚਲੋ। ਪਤਾ ਗੱਲ, ਅਸੀਂ ਕਦੀ ਰੇਟ ਦੇਖਿਆ ਨਹੀਂ ਹੈ। ਦੇਖਿਆ ਤੂੰ ਕਦੀ? Okay, happy journey, bye bye. ਤੇ ਹੁਣ ਚੱਲਿਆ ਬੰਦਾ ਅੰਦਰ। Okay, bye bye. ਤੇ ਹਾਂਜੀ ਦੋਸਤੋ, ਜਿੰਦਰ ਚਲਾ ਗਿਆ ਇਮੀਗ੍ਰੇਸ਼ਨ ਵਾਸਤੇ ਤੇ ਹੁਣ ਅਸੀਂ ਵੀ ਤੁਰਨ ਲੱਗੇ ਹਾਂ ਇੱਥੋਂ। ਤੇ ਅਸੀਂ ਹੁਣ ਜਾਣਾ ਪਹਿਲਾਂ ਇੰਡੀਅਨ ਐਮਬੈਸੀ, ਉੱਥੇ ਪਾਸਪੋਰਟ ਅਪਲਾਈ ਕਰਨਾ ਹੈ ਰੀਨਿਊਅਲ ਵਾਸਤੇ ਤੇ ਉਸ ਤੋਂ ਬਾਅਦ ਉਹ ਪਾਸਪੋਰਟ ਅਪਲਾਈ ਕਰਕੇ ਤੇ ਫਿਰ ਚੱਲਾਂਗੇ ਆਪਾਂ ਗਰੋਸਰੀ। ਜਿਵੇਂ ਕਿ ਤੁਹਾਨੂੰ ਲਾਸਟ ਟਾਈਮ ਦੱਸਿਆ ਸੀ ਵੀ ਅਸੀਂ ਜੋ ਮਨੀਲੇ ਆਉਂਦੇ ਤੇ ਕੁਛ ਨਾ ਕੁਛ ਅਸੀਂ ਸ਼ੋਪਿੰਗ ਕਰਕੇ ਹੀ ਜਾਈਦੀ ਹੈ ਤੇ ਗਰੋਸਰੀ ਸ਼ੋਪਿੰਗ ਕਰਨੀ ਹੈ ਤੇ ਉਹ ਕਰਕੇ ਤੇ ਫਿਰ ਆਪਾਂ ਚੱਲਾਂਗੇ ਘਰੇ।
A few minutes later.
ਬਸ ਇੱਥੇ ਆ ਕੇ ਸਾਨੂੰ ਪਤਾ ਲੱਗਦਾ ਵੀ ਅਸੀਂ ਬਾਹਰਲੇ ਦੇਸ਼ 'ਚ ਬੈਠੇ। ਡਰਾਈਵਰ ਸ਼ਿਫਟ ਹੋਣ ਲੱਗੇ ਨੇ ਤੇ ਆਪਾਂ ਇੱਥੇ ਪਾਰਕ ਲਾਣੀ ਗੱਡੀ ਤੇ ਇੰਨੀ ਭੀੜ ਲੱਗੀ ਹੋਈ ਹੈ, ਇਹ ਗੱਡੀਆਂ ਅੰਦਰ ਵੜਨਗੀਆਂ ਤੇ ਫਿਰ ਸਾਡੀ ਵਾਰੀ ਆਏਗੀ। ਆਪਾਂ ਜਾਣਾ ਇਹ ਵਾਲੀ ਬਿਲਡਿੰਗ 'ਚ।
1 hour later.
ਤੇ ਹਾਂਜੀ ਦੋਸਤੋ, ਫਾਈਨਲੀ ਪਾਰਕਿੰਗ ਮਿਲ ਗਈ ਹੈ ਤੇ ਗੱਡੀ ਪਾਰਕ ਕਰਤੀ ਤੇ ਹੁਣ ਮੈਂ ਚੱਲਿਆ ਬਿਲਡਿੰਗ ਦੇ ਅੰਦਰ। ਕੁਛ ਇੱਦਾਂ ਦਾ ਇੱਥੇ ਆਲਾ ਦੁਆਲਾ, ਉੱਚੀਆਂ ਉੱਚੀਆਂ ਬਿਲਡਿੰਗਾਂ ਨੇ। ਇਹ ਬਿਲਡਿੰਗ ਵਿੱਚ ਜਾਣਾ ਆਪਾਂ। ਇਹ ਖੁੱਲ ਗਿਆ। ਆਪਾਂ ਜਾਣਾ 27 ਤੇ।
A few minutes later.
ਤੇ ਹਾਂਜੀ ਦੋਸਤੋ, ਐਮਬੈਸੀ ਦਾ ਕੰਮ ਨਿਬੜ ਚੁੱਕਿਆ, ਪਾਸਪੋਰਟ ਰਿਨਿਊਅਲ ਵਾਸਤੇ ਅਪਲਾਈ ਹੋ ਚੁੱਕੇ ਨੇ ਤੇ ਮਹੀਨੇ 'ਚ ਆ ਜਾਣਗੇ। ਤੇ ਹੁਣ ਅਸੀਂ ਚੱਲੇ ਆ ਇੰਡੀਅਨ ਗਰੋਸਰੀ, ਉੱਥੋਂ ਕਰਦੇ ਹਾਂ ਸ਼ੋਪਿੰਗ। ਫੇਰ ਤਾਂ ਨਾ ਤੀਜੀ ਵਾਰੀ ਫਿਰ ਟੈਂਕੀ ਅਨਲੋਡ ਕਰਕੇ ਆਇਆ।
ਲੱਗ ਗਿਆ ਹੁਣ ਖੜਾ ਉਹ ਜਹਾਜ਼।
ਉਹ ਜਹਾਜ਼ 'ਚ ਬੈਠ ਗਿਆ ਮੁੰਡਾ, ਬੈਠ ਗਿਆ ਜਹਾਜ਼ ਦੇ ਵਿੱਚ। ਕਿੱਦਾਂ ਵੀ ਆਂਦੀ ਲਾਈਟਰ ਫੀਲਿੰਗ।
ਕਿੱਦਾਂ ਦਾ ਲੱਗਦਾ? ਵੱਡੇ ਵੱਡੇ ਜਹਾਜ਼, ਪੰਖ ਦੇ ਉੱਤੇ ਬੈਠਾ ਆਇਆ ਨਾ, ਪੰਖ ਦੇ ਉੱਤੇ ਬਿਠਾਇਆ।
ਤੇ ਕੰਮ ਹੋ ਚੁੱਕਿਆ ਤੇ ਹੁਣ ਅਸੀਂ ਚੱਲੇ ਆਂ ਬਾਹਰ ਤੇ ਉਹ ਸਾਹਮਣੇ ਖੜੀ ਆਪਣੀ ਗੱਡੀ। ਤੇ ਹਾਂਜੀ ਦੋਸਤੋ, ਆਸਾਦ ਮਿਨੀ ਮਾਰਟ ਤੇ ਆ ਗਏ ਹੋਏ ਆ ਤੇ ਧੁੱਪ ਬਹੁਤ ਆ, ਗਰਮੀ ਬਹੁਤ ਪੈ ਰਹੀ ਹੈ। ਗੱਡੀ ਚੋਂ ਨਿਕਲਦੇ ਨਾ ਫੀਲ ਹੁੰਦਾ ਵੀ ਗਰਮੀ ਹੈ। ਤੇ ਹੁਣ ਚੱਲਦੇ ਆ ਅੰਦਰ, ਤੇ ਅੰਦਰ ਇਹਨਾਂ ਨੇ ਸ਼ੂਟ ਨਹੀਂ ਕਰਨ ਦੇਣਾ ਤੇ ਹੁਣ ਗਰੋਸਰੀ ਸ਼ਾਪਿੰਗ ਕਰਕੇ ਚੱਲਦੇ।
A few minutes later.
ਆਜ਼ਾਦ ਕੈਫੇ।
ਤੇ ਸਾਰੀ ਗਰੋਸਰੀ ਰੱਖ ਲਈ ਅਸੀਂ।
ਗਰੋਸਰੀ ਦੇਖੀ ਬਾਬਾ।
A few minutes later.
ਤੇ ਹਾਂਜੀ ਦੋਸਤੋ, ਹੁਣ ਆ ਗਏ ਆ ਆਪਾਂ ਦੂਜੀ ਗਰੋਸਰੀ ਤੇ। ਇਹ ਹੈ ਜੀ ਅਨਮੋਲ ਗਰੋਸਰੀ ਤੇ ਇਹਦੇ ਅੰਦਰ ਚੱਲਦੇ ਆ, ਦੇਖਦੇ ਆ ਇੱਥੇ ਕੀ ਕੀ ਹੈ। ਤੇ ਇੱਥੇ ਅਸੀਂ ਖਾਣ ਲੱਗੇ ਆ ਸਮੋਸੇ। ਸਵਾਦ ਹੈ। ਤੇ ਹਾਂਜੀ ਮਿੱਤਰੋ, ਸਮੋਸੇ ਖਾ ਲਏ, ਗੋਲਗੱਪੇ ਖਾ ਲਏ ਨੇ ਤੇ ਹੁਣ ਲਿਆ ਆਪਾਂ ਇੱਕ ਥਮਸ ਅਪ ਪੀਨੇ ਪਿਆ ਤੇ ਫਿਰ ਹੁਣ ਚੱਲੇ ਆਪਾਂ ਘਰੇ।
ਗਾਣੇ ਨੂੰ ਫੀਲ ਕਰ ਰਿਹਾ।
ਤੇ ਤੈਨੂੰ ਕੋਈ ਛੱਡ ਗਈ ਤੇਰੀ ਮਸ਼ੂਕ ਹੈ?
Break it down. Let's get live now. Break it down, down. We're walking on the beach. The sand, Mr. Bubble Man looking live.
ਤੂੰ ਕਰਨਾ
Mr. H, Mr. H.
ਤੂੰ ਯਾਰ, ਤੂੰ ਡਰਾਈਵ ਕਰਕੇ ਇੱਥੋਂ ਤੇ ਫੜੂਗਾ ਤੂੰ।
ਆਲ ਕਹਿੰਦਾ ਕੀ ਕਰਨ ਡਿਆ ਤੂੰ?
ਮੈਂ ਦੱਸਣਾ ਕਹਿੰਦਾ ਮੈਂ
ਐ ਐ
ਤੂੰ ਨਹੀਂ ਕਰਨਾ।
ਅਗਲਾ ਕਹਿੰਦਾ ਤੂੰ ਹੁਣ ਕਹਿਤਾ ਵੀ ਤੂੰ ਇੱਥੇ ਪੜਨਾ। ਤੇ ਹਾਂਜੀ ਦੋਸਤੋ, ਘਰੇ ਆ ਚੁੱਕੇ ਆ ਤੇ ਉਧਰੋਂ ਜਿੰਦਰੀ ਵੀ ਹਾਂਗਕਾਂਗ ਪਹੁੰਚ ਗਿਆ ਹੋਇਆ। ਤੇ ਮੈਂ ਇਸ ਵਲੋਗ ਨੂੰ ਇੱਥੇ ਐਂਡ ਕਰਦਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.